ਆਮ ਆਦਮੀ ਪਾਰਟੀ ਦੇ ਨਵੇਂ ਬਣੇ ਸੀਐਮ ਪੰਜਾਬ ਦੇ ਭਗਵੰਤ ਸਿੰਘ ਮਾਨ ਦੀ ਨਵੀਂ ਕਰਤੂਤਾਈ ਸਾਹਮਣੇ ਜਿਸ ਦੇ ਵਿੱਚ ਉਹ ਪੰਜਾਬ ਦੇ ਲੋਕਾਂ ਨੂੰ ਧੋਖਾ ਦਿੰਦੇ ਸਾਹਮਣੇ ਆ ਰਹੇ ਆ ਜਿਸ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਜੇਕਰ ਘੋ ਸਿੱਧੀ ਉਂਗਲੀ ਨਾਲ ਨਹੀਂ ਨਿਕਲੂਗਾ ਤੇ ਮੈਂ ਟੇਢੀ ਉਂਗਲੀ ਨਾਲ ਕੱਢ ਲੂੰਗਾ ਤੇ ਜਿਸ ਦਾ ਸਿੱਧਾ ਸਿੱਧਾ ਮਤਲਬ ਇਹ ਆ ਨਾ ਰਹੂਗਾ ਬਾਸ ਨਾ ਵਜੂਗੀ ਬਾਂਸਰੀ ਇਸ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਧੋਖਾ ਦਿੱਤਾ ਜਾ ਰਿਹਾ ਹੈ ਪੂਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ ਇਸ ਵਾਰ ਪਹਿਲਾਂ ਪੰਜਾਬ ਸਰਕਾਰ ਲੈਂਡ ਪੂਲਿੰਗ ਦੀ ਇੱਕ ਸਕੀਮ ਲੈ ਕੇ ਆਈ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅਸੀਂ ਇਹ ਸਾਰੀ ਜ਼ਮੀ ਬਿੰਗਾਂ ਬਣਾਵਾਂਗੇ ਪਰ ਬਹੁਤ ਸਾਰੇ ਲੋਕਾਂ ਨੂੰ ਉਸ ਦੇ ਵਿੱਚ ਪੈਸਾ ਵੀ ਦਿੱਤਾ ਨਹੀਂ ਜਾ ਰਿਹਾ ਸੀ ਜਿਸ ਦੇ ਵਿੱਚ ਸਭ ਤੋਂ ਮੇਨ ਸ਼ਹਿਰ ਆਏ ਸੀ ਲੁਧਿਆਣਾ ਪਟਿਆਲਾ ਤੇ ਮੋਹਾਲੀ ਪਰ ਹੁਣ ਸੇਮ ਇਹ ਪ੍ਰੋਜੈਕਟ ਵੀ ਉਸੇ ਜਗ੍ਹਾ ਉੱਤੇ ਲੱਗ ਰਿਹਾ ਪਰ ਉੱਥੋਂ ਦੀ ਜ਼ਮੀਨ ਸੇਲ ਕੀਤੀ ਜਾ ਰਹੀ ਹੈ ਪਰ ਇਸ ਬਾਰੇ ਬਹੁਤ ਸਾਰੇ ਘੱਟ ਲੋਕਾਂ ਨੂੰ ਪਤਾ ਹੈ ਜੇਕਰ ਆਪਾਂ ਗੱਲ ਕਰਦੇ ਹਾਂ ਬਿਜਲੀ ਬੋਰਡ ਮਹਿਕਮੇ ਦੀ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਜਾਂ ਵੱਡੇ ਸ਼ੋਰੂਮਾਂ ਦੇ ਵਿੱਚ ਬਿਜਲੀ ਬੋਰਡ ਮਹਿਕਮਾ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਿਹਾ ਹੈ ਤੇ ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਚਲੋ ਸਟਾਰਟਿੰਗ ਦੇ ਵਿੱਚ ਇੱਕ ਚੰਗੀ ਸਕੀਮ ਵੀ ਦਿੱਤੀ ਸੀ ਜਿਸ ਦੇ ਵਿੱਚ 10% ਸਬਸਿਡੀ ਆ ਉਹ ਪੰਜਾਬ ਦੇ ਲੋਕਾਂ ਨੂੰ ਮਿਲਦੀ ਹੈ ਜਿਹਦੇ ਵਿੱਚ ਸਿੱਧਾ-ਸਿੱਧਾ ਹਸਾਬ ਇਹ ਆ 600 ਯੂਨਿਟ ਮਾਫ ਕੀਤੀ ਹੈ ਚਲੋ ਇੱਕ ਚੰਗਾ ਕੰਮ ਕਰ ਲਿਆ ਪਰ ਹੁਣ ਜਿੰਨੇ ਵੀ ਕੰਮ ਮੈਂ ਤੁਹਾਨੂੰ ਸੁਣਾਉਂਗਾ ਜਾਂ ਦੱਸੂਗਾ ਇਹ 99% ਪੰਜਾਬ ਦੇ ਲੋਕ ਨਹੀਂ ਜਾਣਦੇ ਮੈਂ ਆਪਣਾ ਫਰਜ਼ ਪੂਰਾ ਕਰਤਾ ਇਹ ਵੀਡੀਓ ਬਣਾ ਕੇ ਮੈਨੂੰ ਨਹੀਂ ਪਤਾ ਕਿ ਬਾਅਦ ਚ ਵੀਡੀਓ ਡਿਲੀਟ ਵੱਜੂਗੀ ਜਾਂ ਵੀਡੀਓ ਪਈ ਰਹੂਗੀ ਪਰ ਤੁਸੀਂ ਆਪਦਾ ਫਰਜ਼ ਜ਼ਰੂਰ ਪੂਰਾ ਕਰੋ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਦੇ ਵਿੱਚ ਜ਼ਰੂਰ ਕੁਝ ਨਾ ਕੁਝ ਜ਼ਰੂਰ ਲਿਖਿਓ ਚਾਹੇ ਕੁਝ ਵੀ ਲਿਖਿਓ ਪਰ ਖਿਓ ਜ਼ਰੂਰ ਤੇ ਸ਼ੇਅਰ ਕਰਿਓ ਘੱਟੋ ਘੱਟ 5 ਭੈਣ ਭਰਾਵਾਂ ਦੇ ਨਾਲ ਜਿਹੜੇ ਆਮ ਆਦਮੀ ਪਾਰਟੀ ਦੇ ਬਾਲੇ ਪਿਆਰੇ ਬਣਦੇ ਆ ਗੱਲ ਕਰਦੇ ਆ ਪੀ ਐਸ ਪੀ ਸੀ ਐਲ ਮਤਲਬ ਸਿੱਧਾ ਸਿੱਧਾ ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਇਹ ਬਿਜਲੀ ਇੱਕ محکمہ ਹੈ ਇਹ ਐਕਟ ਬਣਿਆ ਸੀ 1966 ਦੇ ਅੰਦਰ 1 ਨਵੰਬਰ ਨੂੰ ਉਦੋਂ ਕੀ ਹੋਇਆ ਸੀ ਕਿ ਪੰਜਾਬ ਦੇ ਦੋ ਹਿੱਸੇ ਕਰ ਦਿੱਤੇ ਗਏ ਸੀ ਹਿਮਾਚਲ ਅੱਡ ਕਰਤਾ ਸੀ ਤੇ ਹਰਿਆਣਾ ਅੱਡ ਕਰਤਾ ਸੀ ਪੰਜਾਬ ਅੱਡ ਕਰਤਾ ਸੀ ਉਦੋਂ ਦਾ ਜਿਹੜਾ ਇਹ ਐਕਟ ਆ ਦਿਨੋਂ ਦਿਨ ਚੱਲਦਾ ਆ ਰਿਹਾ ਹੈ ਤੇ ਸੇਮ ਟੂ ਸੇਮ ਜੇਕਰ ਆਪਾਂ ਗੱਲ ਕਰਦੇ ਆ ਪੀ ਐਸ ਪੀ ਸੀ ਐਲ ਦੀ ਇਹਦੇ ਕੋਲੇ ਬਹੁਤ ਤੇ ਜ਼ਮੀਨ ਪਈ ਹੋਈ ਆ ਜਿਹੜੀ ਖਾਲੀ ਵੀ ਆ ਤੇ ਜਿਨ੍ਹਾਂ ਦੇ ਉੱਤੇ ਇਹਨਾਂ ਦੇ ਵੱਡੇ ਵੱਡੇ ਟਰਾਂਸਫਰਮ ਵੀ ਲੱਗੇ ਆ ਬਿਜ ਜੈਕਟ ਵੀ ਲੱਗੇ ਹੋਏ ਆ ਜਿਹੜੇ ਸਾਰੇ ਪਿੰਡਾਂ ਨੂੰ ਸ਼ਹਿਰਾਂ ਨੂੰ ਜਾਂ ਕਸਬਿਆਂ ਨੂੰ ਬਿਜਲੀ ਪਹੁੰਚਾਉਣ ਦਾ ਕੰਮ ਕਰਦੇ ਆ ਹੁਣ ਮੁੱਦਾ ਕੀ ਬਣਿਆ ਪੰਜਾਬ ਸਰਕਾਰ ਕਹਿੰਦੀ ਹੈ ਕਿ ਭਾਈ ਅਸੀਂ ਜਿੰਨੀ ਵੀ ਜ਼ਮੀਨ ਪਈ ਆ ਪੀਐਸਪੀਸੀਐਲ ਕੋਲ ਉਹ ਸਾਰੇ ਦੀ ਸਾਰੀ ਜ਼ਮੀਨ ਆ ਜਿਹੜੀ ਅਸੀਂ ਉਹ ਸੇਲ ਕਰਨੀ ਆ ਮਤਲਬ ਕਿ ਅਸੀਂ ਹੁਣ ਉਹ ਜ਼ਮੀਨ ਵੇਚਣੀ ਆ ਕਿਉਂ ਵਿੱਚ ਨਹੀਂ ਉਹ ਜ਼ਮੀਨ ਪੀਐਸਪੀਐਲ ਕੀ ਕਹਿੰਦਾ ਕਿ ਅਸੀਂ ਉਹ ਜ਼ਮੀਨ ਵੇਚਣ ਨਹੀਂ ਦੇਣੀ ਜਿਸ ਦੀ ਵਾਇਹ ਦੇ ਨਾਲ ਇਹਨਾਂ ਨੇ ਪ੍ਰੋਟੈਸਟ ਕਰਨਾ ਵੀ ਸ਼ੁਰੂ ਕਰ ਦਿੱਤਾ ਹੈ ਮਤਲਬ ਕਿ ਹੁਣ ਜਿਹੜਾ ਪ੍ਰੋਟੈਸਟ ਕਰ ਰਹੇ ਆ ਉਹ ਸਿਰਫ ਓਨਲੀ EMPLOYER ਕਰ ਰਹੇ ਆ ਮਤਲਬ ਕਿ ਕਰਮਚਾਰੀ ਹੀ ਜਿਹੜੇ ਆ ਉਹ ਪ੍ਰੋਟੈਸਟ ਕਰ ਰਹੇ ਆ ਸਰਕਾਰ ਦੇ ਖਿਲਾਫ ਪਰ ਜੇ ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਇਹ ਪਾਲਿਸੀ ਨੂੰ ਵਾਪਸ ਨਾ ਲਿਆ ਤਾਂ ਸਾਰਾ ਪੰਜਾਬ ਦੇ ਲੋਕ ਵੀ ਉੱਠਾਂਗੇ ਪੰਜਾਬੀ ਵੀ ਉੱਠਣਗੇ ਪੰਜਾਬੀ ਵੀ ਜਾਗਰੂਤ ਹੋਣਗੇ ਉਹ ਪ੍ਰੋਟੈਸਟ ਕਰਨਗੇ ਸਾਰੇ ਪੰਜਾਬ ਦੇ ਹਰ ਜ਼ਿਲ੍ਹੇ ਹਰ ਪਿੰਡ ਦੇ ਵਿੱਚ ਸਰਕਾਰ ਦੇ ਖਿਲਾਫ ਜੇਕਰ ਪਾਲਿਸੀ ਉਹਨਾਂ ਨੇ ਵਾਪਸ ਨਾ ਕੀਤੀ ਹੁਣ ਇਹ ਪਾਲਿਸੀ ਦਾ ਮੇਨ ਮਕਸਦ ਕੀ ਆ ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਇੱਕ ਗੱਲ ਕਹੀ ਆ ਕਿ ਜੇ ਕਿਉ ਸਿੱਧੀ ਉਂਗਲੀ ਦਾ ਨਾਮ ਲਿਖ ਲਿਆ ਕਿਉ ਟੇਢੀ ਉਂਗਲੀ ਦਾ ਕੱਢ ਦਿੱਤਾ ਜਾਊਗਾ ਇਹ ਆਪਾਂ ਥੋੜਾ ਜਿਹਾ ਬੈਕਗ੍ਰਾਉਂਡ ਦੇ ਵਿੱਚ ਜਾਣਨੇ ਆ ਥੋੜਾ ਜਿਹਾ ਪਿੱਛੇ ਜਾਣਨੇ ਆ ਕੁਝ ਕੁ ਮਹੀਨੇ ਜਾਂ ਕੁਝ ਕੁ ਦਿਨ ਉਦੋਂ ਆਪਾਂ ਸਾਰੇ ਹੀ ਜਾਣਦੇ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਸਕੀਮ ਆਈ ਸੀ ਜੋ ਬਹੁਤ ਵੱਡੇ ਲੈਵਲ ਤੇ ਕਿਸਾਨਾਂ ਦੀ ਜ਼ਮੀਨ ਹਾਇਰ ਕਰਨ ਨੂੰ ਫਿਰਦੀ ਸੀ ਜਿਸ ਦੇ ਵਿੱਚ ਕਿਹਾ ਜਾਂਦਾ ਇਹ ਮੋਟਾ-ਮੋਟਾ 40000 ਕਿੱਲਾ 40000 ਕਿੱਲਾ ਇਹ ਉਹ ਜ਼ਮੀਨ ਸੀ ਜਿਸ ਦੇ ਉੱਤੇ ਕਿਸਾਨ ਕਣਕ ਵੀ ਲਾਉਂਦਾ ਹੈ ਤੇ ਝੋਨਾ ਵੀ ਲਾਉਂਦਾ ਹੈ ਜਿਹਦੇ ਵਿੱਚ ਕਿਹਾ ਜਾਂਦਾ ਕਿ 150000 ਟਨਾਂ ਜਿਹੜਾ ਝੋਨਾ ਤੇ ਕਣਕ ਉਥੋਂ ਨਿਕਲਦੀ ਆ ਮਤਲਬ ਕਿ ਸਿੱਧਾ ਸਿੱਧਾ ਹੈ ਕਿ ਪੂਰਾ ਪੰਜਾਬ ਉਸ 40000 ਕਿੱਲੇ ਤੋਂ ਵਧੀਆ ਆਵਦਾ ਢੇਡ ਪਾਲ ਸਕਦਾ ਹੈ ਆਪਦਾ ਤੇ ਆਪਦੇ ਜਵਾਕਾਂ ਦਾ ਚਲੋ ਜੀ ਉਥੇ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਹੋਏ ਲੁਧਿਆਣੇ ਵਾਲੇ ਅੱਗੇ ਆ ਗਏ ਪਟਿਆਲੇ ਵਾਲੇ ਅੱਗੇ ਆ ਗਏ ਮੋਹੱਲੀ ਵਾਲੇ ਅੱਗੇ ਆ ਗਏ ਸਭ ਤੋਂ ਵੱਧ ਯੂਥ ਅੱਗੇ ਆਇਆ ਕਿ ਉਹ ਕਹਿੰਦਾ ਕਿ ਨਾ ਵੀ ਨਾ ਅਸੀਂ ਆਪਦੀ ਜ਼ਮੀਨ ਸਿਆਉਣੇ ਵਰਗੀ ਜ਼ਮੀਨ ਨੂੰ ਸੇਲ ਕਰਨ ਨਹੀਂ ਦੇਣਾ ਕਿਉਂਕਿ ਜਿਕਰ ਇਹਦੀ ਇੱਕ ਐਗਜ਼ਾਮਪਲ ਤੋਂ ਨਵੇਂ ਹੋਰ ਦਿੰਦਾ ਪੰਜਾਬੀਓ ਜ਼ਮੀਨ ਵੱਡੇ ਪ੍ਰੋਜੈਕਟ ਬਣੇ ਆ ਪੰਜਾਬ ਦੇ ਅੰਦਰ ਖਾਸ ਕਰਕੇ ਸੜਕਾਂ ਦੇ ਇਹ ਸਾਰੇ ਦੇ ਸਾਰੇ ਪ੍ਰੋਜੈਕਟ ਉਹੀ ਬਣੇ ਆ ਜਿਹੜੇ ਅਡਾਨੀ ਅਵਾਨੀ ਦਾ ਕਾਰੋਬਾਰ ਸੰਭਾਲਣਗੇ ਹੋ ਸਕਦਾ ਹੈ ਕਿ ਪੰਦਾ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਸਿਲਕ ਰੋਡ ਵੀ ਓਪਨ ਹੋ ਜਾਵੇ ਜਿੰਨੀ ਜ਼ਮੀਨ ਆ ਚਾਹੇ ਕਿਸੇ ਕੋਲੇ ਚਾਰ ਕਨਾਲ ਆਏ ਚਾਹੇ ਕਿਸੇ ਕੋਲੇ ਇੱਕ ਕਿਲਾ ਹੈ ਚਾਹੇ ਕਿਸੇ ਕੋਲੇ ਪੰਜ ਕਿੱਲੇ ਆ ਉਸੇ ਜ਼ਮੀਨ ਦਾ ਰੇਟ ਆ ਕਰੋੜਾਂ ਦੇ ਵਿੱਚ ਹੋਊਗਾ ਪਰ ਉਸੇ ਜ਼ਮੀਨ ਦੇ ਅੰਦਰੋਂ ਜਿਹੜੀ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਉਬਜਾਓ ਕਰੋਗੇ ਚਾਹੇ ਕਣਕ ਚਾਹੇ ਝੋਨਾ ਚਾਹੇ ਸਬਜ਼ੀ ਚਾਹੇ ਕੋਈ ਹੋਰ ਪ੍ਰੋਡਕਟ ਉਹ ਤੁਹਾਡਾ ਲੱਖਾਂ ਰੁਪਈਆ ਦੇ ਵਿੱਚ ਉਨ੍ਹਾਂ ਦੇ ਅੰਦਰ ਸੇਲ ਹੋਇਆ ਕਰੂਗਾ ਚਲੋ ਇਹ ਆਪਾਂ ਵੈਸੇ ਅਲੱਗ ਤੋਂ ਵੀਡੀਓ ਬਣਾਵਾਂਗੇ ਇਸ ਟੌਪਿਕ ਉੱਤੇ ਤੇ ਵੈਸੇ ਮੈਂ ਇੱਕ ਬਣਾ ਵੀ ਚੁੱਕਾ ਤੁਸੀਂ ਉਹ ਵੀ ਦੇਖ ਸਕਦੇ ਹੋ ਪਰ ਮੇਨ ਮੁੱਦਾ ਹੁਣ ਇਹ ਆ 40000 ਏਕੜ ਜ਼ਮੀਨ ਉਹ ਆਪਾਂ ਬਚਾ ਲਈ ਆ ਪਰ ਹੁਣ ਸਰਕਾਰ ਕਹਿੰਦੀ ਜ਼ਿਲ੍ਹੇ ਉਹੀ ਆ ਕਹਿੰਦੇ ਕਿ ਨਿਸ਼ਾਨਾ ਸਿਰਫ ਉਹੀ ਹੈ ਇਨ੍ਹਾਂ ਜ਼ਿਲ੍ਹਿਆਂ ਦੇ ਅੰਦਰ ਹੀ ਆਪਾਂ ਨੂੰ ਪਤਾ ਕਿ ਇਹ ਇੱਕ ਲਗਜ਼ਰੀ ਜ਼ਿਲ੍ਹੇ ਆ ਕਰੋੜਾਂ ਰੁਪਈਆਂ ਦੀਆਂ ਜ਼ਮੀਨਾਂ ਇੱਥੇ ਪਈਆਂ ਹੁਣ ਪੰਜਾਬ ਸਰਕਾਰ ਕੀ ਕਹਿੰਦੀ ਆ ਕਿ ਜਿਹੜੀਆਂ ਇੱਥੇ ਜ਼ਮੀਨਾਂ ਪਈਆਂ ਐ ਪਟਿਆਲਾ ਮੁਹਾਲੀ ਤੇ ਇਸ ਤੋਂ ਇਲਾਵਾ ਲੁਧਿਆਣੇ ਦੇ ਅੰਦਰ ਬਿਜਲੀ ਬੋਰਡ ਮੈਕਮੇ ਦੇ ਕੋਲ ਜ਼ਮੀਨਾਂ ਜਿਨ੍ਹਾਂ ਦੇ ਉੱਤੇ ਕੁਝ ਕੁ ਆਫੀਸਰ ਦੇ ਘਰ ਬਣੇ ਹੋਏ ਆ ਕੁਝ ਕਰਮਚਾਰੀਆਂ ਦੇ ਘਰ ਬਣੇ ਆ ਜਿਸ ਦੇ ਨਾਲ ਨਾਲ ਕੁਝ ਲੋਕਾਂ ਦਾ ਉੱਥੇ ਰਹਿਣ ਬਸੇਰਾ ਬਣਿਆ ਹੋਇਆ ਤੇ ਕੁਝ ਕੁ ਜ਼ਮੀਨ ਖਾਲੀ ਪਈ ਆ ਕੁਝ ਕੁ ਜ਼ਮੀਨ ਉੱਤੇ ਬਿਜਲੀ ਬੋਕੜ ਮੈਕਮੇ ਦੇ ਟਰਾਂਸਫਾਰਮ ਵਗੈਰਾ ਜਿਨ੍ਹਾਂ ਦੇ ਵੱਡੇ ਵੱਡੇ ਆ ਬਣਿਆ ਪਰ ਸਰਕਾਰ ਕਹਿੰਦੀ ਜਿਹੜੀ ਜ਼ਮੀਨ ਖਾਲੀ ਪਈ ਆ ਉਹ ਆਪਾਂ ਹੁਣ ਸੇਲ ਕਰ ਦੇਣੀ ਆ ਕਿਉਂਕਿ ਸਰਕਾਰ ਹੁਣ ਇੱਕ ਨਵਾਂ ਪ੍ਰੋਜੈਕਟੜਾ ਲਾਂਚ ਕਰ ਚੁੱਕੀ ਐ ਸ਼ਾਇਦ ਤੁਸੀਂ ਉਹਦੀਆਂ ਰੀਲਾਂ ਜਰੂਰ ਵੇਖੀਆਂ ਹੋਣਗੀਆਂ ਨਾ ਇੰਸਟਾਗ੍ਰam YouTube Facebook ਉੱਤੇ ਜਿੱਥੇ ਪਹਿਲੀ ਵਾਰ ਪਹਿਲੀ ਵਾਰ ਇੰਨੇ ਸਾਲਾਂ ਦੇ ਅੰਦਰ ਰਿਕਾਰਡ ਤੋੜਿਆ ਇਹ ਆਮ ਆਦਮੀ ਸਰਕਾਰ ਨੇ ਕਿ ਟਰਾਂਸਫਾਰਮਰਾਂ ਦੇ ਉਦਘਾਟਨ ਕੀਤੇ ਗਏ ਆ ਭਾਈ ਟਰਾਂਸਫਾਰਮਰਾਂ ਦੇ ਉਦਘਾਟਨ ਕੀਤੇ ਗਏ ਆ ਵਾਸ਼ਰੂਮਾਂ ਦੇ ਤੋਂ ਘਟਨ ਕੀਤੇ ਗਏ ਆ ਤੇ ਉਸ ਦੇ ਵਿੱਚ ਇਹਨਾਂ ਨੇ ਕੀ ਕਿਹਾ ਕਿ ਅਸੀਂ ਰੋਸ਼ਨ ਪੰਜਾਬ ਇੱਕ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜਿਸ ਦੇ ਵਿੱਚ ਅਸੀਂ 5000 ਕਰੋੜ ਰੁਪਏ ਇਨਵੈਸਟ ਕਰਾਂਗੇ ਇੱਕ ਪਾਸੇ 5000 ਕਰੋੜ ਰੱਖਦੇ ਆ ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਆਮ ਆਦਮੀ ਸਰਕਾਰ ਆ ਲੋਕਾਂ ਕੋਲੋਂ ਡੋਨੇਸ਼ਨ ਲੈ ਲਈ ਆ ਕਿ ਅਸੀਂ ਪੰਜਾਬ ਨੂੰ ਮੁੜ ਤੋਂ ਖੜਾ ਕਰਨਾ ਹੈ ਕਿ ਭਾਈ ਸਾਨੂੰ ਪੈਸਾ ਦਿਓ ਸਾਨੂੰ ਪੈਸਾ ਦਿਓ ਅਸੀਂ ਪੰਜਾਬ ਨੂੰ ਖੜਾ ਕਰਨਾ ਹੈ ਹੜਾਂ ਦੀ ਵਾਅਦੇ ਨਾਲ ਪੰਜਾਬੀਆਂ ਪੰਜਾਬ ਉਜੜ ਚੁੱਕਿਆ ਹੈ ਪਰ ਇੱਕ ਪਾਸੇ ਪੈਸਾ ਮੰਗੀ ਜਾਂਦੀ ਹੈ ਸਰਕਾਰ ਦੂਜੇ ਪਾਸੇ ਪੈਸਾ ਹੋਰ ਕਿਤੇ ਲਾਈ ਜਾਂਦੀ ਆ ਉਹ ਵੀ ਜ਼ਮੀਨਾਂ ਵੇਚ ਕੇ ਜਿਹਦੀ ਲੋੜ ਨਹੀਂ ਹੈਗੀ ਜ਼ਮੀਨਾਂ ਵੇਚਣ ਦੀ ਜਿੱਥੇ ਪੰਨਾਂ ਹੈ ਉੱਥੇ ਪੰਨਾਂ ਰਹਿਣ ਦੋ ਕਿਉਂਕਿ ਬਿਜਲੀ ਬੋਰ ਮੇਕਮੇ ਦਾ ਕੰਮ ਵਧਣਾ ਹੈ ਘਟਣਾ ਨਹੀਂਗਾ ਫਿਰ ਜਮੀਨਾਂ ਬਾਅਦ ਬਾਏ ਕਰਦੇ ਫਿਰਾਂਗੇ ਉਹਦਾ ਕੀ ਫਾਇਦਾ ਇਹ ਮਤਲਬ ਕਰਮਚਾਰੀਆਂ ਦਾ ਕਹਿਣਾ ਹੈ ਏਮਪਲॉयਰਸ ਦਾ ਕਹਿਣਾ ਹੈ ਹੋ ਜੇਕਰ ਸਰਕਾਰ ਪਹਿਲਾਂ ਜਮੀਨਾਂ ਉਹਦਾ ਹੜਪੀੜਤਾਂ ਦੇ ਪਾਸੇ ਲਾਈ ਜਾਂਦੀ ਤੇ ਉਥੋਂ ਦੇ ਲੋਕਾਂ ਦਾ ਇਹ ਗੱਲ ਕਹਿਣਾ ਕਿ ਭਾਈ ਹਜੇ ਤੱਕ ਸਾਨੂੰ ਆਮ ਆਦਮੀ ਸਰਕਾਰ ਲੋ ਕੋਈ ਵੀ ਹੈਲਪ ਨਹੀਂ ਮਿਲੀ ਕਿੰਨਾ ਕਰੋੜਾਂ ਰੁਪਈਆ ਜਿਹੜਾ ਜਮ੍ਹਾਂ ਹੋ ਚੁੱਕਿਆ ਪੰਜਾਬ ਸਰਕਾਰ ਦੇ ਖਾਤੇ ਵਿੱਚ ਜਿਹੜਾ ਲੋਕਾਂ ਨੇ ਦਾਨ ਕੀਤਾ ਹੈ ਪਰ ਲੋਕਾਂ ਤੱਕ ਉਹ ਪੈਸਾ ਹਜੇ ਤੱਕ ਨਹੀਂ ਪਹੁੰਚਿਆ ਇਹ ਉਥੋਂ ਦੇ ਲੋਕਾਂ ਦਾ ਕਹਿਣਾ ਹੈ ਪਰ ਹੁਣ ਆਪਾਂ ਫੇਰ ਆਪਦੇ ਮੇਨ ਮੁੱਦੇ ਤੇ ਆ ਜਾਨੇ ਭਾਈ ਮੇਨ ਮੁੱਦਾ ਫੇਰ ਉਹ ਪੀਐਸਪੀਆ ਲਦਾ ਹੈ ਹੁਣ ਜਮੀਨ ਉਸੇ ਤਨ ਜ਼ਿਲਾਂ ਦੀ ਹੋ ਰਹੀ ਆ ਜਿਵੇਂ ਜਿਹੜੀ ਰਿਕੁਆਇਰ ਹੋ ਰਹੀ ਸੀ 40000 ਕਿੱਲਾ ਉਹ ਵੀ ਉਸੇ ਜ਼ਿਲਾਂ ਦੀ ਹੋ ਰਹੀ ਸੀ ਪਰ ਲੋਕਾਂ ਨੇ ਉਹ ਪਾਲਿਸੀ ਡਿਨੇ ਕਰਤੀ ਮਤਲਬ ਬੰਦ ਕਰਵਾਤੀ ਪਰ ਮਾਨ ਸਰਕਾਰ ਕਹਿੰਦੀ ਨਾ ਕੱਕਾ ਨਾ ਨਵੀਂ ਪਾਲਿਸੀ ਤਿਆਰ ਆ ਹੁਣ ਨਵੀਂ ਪਾਲਿਸੀ ਲੈ ਕੇ ਮਾਨ ਸਰਕਾਰ ਆ ਜਿਹੜੀ ਦੁਬਾਰਾ ਫਿਰ ਲੋਕਾਂ ਸਾਹਮਣੇ ਖੜੀ ਹੋ ਚੁੱਕੀ ਆ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਨੋ ਪਾਵਰ ਕਟ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਪਾਵਰ ਕਟ ਨਹੀਂ ਹੋਵੇਗਾ ਜਿਸ ਦੇ ਵਿੱਚ ਇਹ ਕਹਿੰਦੇ ਕਿ ਭਾਈ ਅਸੀਂ 25000 ਨਿਊ ਕੇਬਲਾ ਵਿਚਾਰਿਆ ਨਵੀਆਂ ਤਾਰਾ ਜਿਹਨੂੰ ਆਪਾਂ ਕਹ ਦਿੰਨੇ ਆ ਜਿਸ ਦੇ ਵਿੱਚ ਕਹਿੰਦੇ ਕਿ ਅਸੀਂ 8000 ਟ੍ਰਾਂਸਫਰਮ ਲਗਾਵਾਂਗੇ ਤੇ 77 ਨਿਊ ਸਬਸਕ੍ਰਿਪਸ਼ਨ ਕੋ ਸਮਥਿੰਗ ਦੈਟ ਆ ਮੈਨੂੰ ਸਮਝ ਨਹੀਂ ਆਇਆ ਭਾਈ ਕੀ ਸੀਗਾ ਇਹ ਤੇ ਉਹ ਲਾਵਾਂਗੇ ਪਰ ਇਸ ਦੇ ਨਾਲ ਕੀ ਹੋਊਗਾ ਇਸ ਦੇ ਨਾਲ ਵੱਡੇ ਲੈਵਲ ਤੇ ਇਫੈਕਟ ਕਿਹੜਾ ਪਾਊਗਾ ਹੁਣ ਇਸੇ ਸਾਲ ਦੀ ਜੇ ਗੱਲ ਕਰਦੇ ਆ ਤਾਂ ਸਰਕਾਰ ਕਹਿੰਦੀ ਹੈ ਕਿ ਪਿਛਲੇ 1 ਸਾਲ ਦੇ ਅੰਦਰ ਅੰਦਰ ਜਿਹੜੇ ਲੋਕਾਂ ਨੇ ਬਿਜਲੀ ਚੋਰੀ ਕੀਤੀ ਹੈ ਇੱਕ ਦਿਨ ਦੇ ਅੰਦਰ 5.5 ਕਰੋੜ ਦੀ ਕੀਤੀ ਆ ਇਹ ਸਰਕਾਰ ਕਹਿੰਦੀ ਆ 5.5 ਕਰੋੜ ਦੀ ਬਿਜਲੀ ਚੋਰੀ ਕੀਤੀ ਆ ਤਾਂ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕੀਤੀ ਆ ਪਹਿਲਾ ਜ਼ਿਲ੍ਹਾ ਆਉਂਦਾ ਤਰਨਤਾਰਨ ਦੂਜਾ ਜ਼ਿਲ੍ਹਾ ਆਉਂਦਾ ਫਿਰੋਜ਼ਪੁਰ ਤੀਜਾ ਜ਼ਿਲ੍ਹਾ ਆਉਂਦਾ ਅੰਮ੍ਰਿਤਸਰ ਤੇ ਚੌਥਾ ਜ਼ਿਲ੍ਹਾ ਆਉਂਦਾ ਬਠਿੰਡਾ ਇਹਨਾਂ ਚਾਰਾਂ ਜ਼ਿਲ੍ਹਿਆਂ ਨੇ ਕਹਿੰਦੇ ਕਿ ਇੱਕ ਦਿਨ ਦੇ ਅੰਦਰ 5.5 ਕਰੋੜ ਦੀ ਬਿਜਲੀ ਚੋਰੀ ਕੀਤੀ ਆ ਤੇ ਇਸੇ ਕਰਕੇ ਹੁਣ ਅਸੀਂ ਨਵੇਂ ਪ੍ਰੋਜੈਕਟਾਂ ਤੇ ਕੰਮ ਕਰ ਰਹੇ ਆ ਤੇ ਇਹਦੇ ਵਿੱਚੋਂ ਹੀ 10% ਜਿਹੜੀ ਸਬਸਿਡੀ ਆ ਉਹ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਂਦੀ ਹੈ ਜਿਹਦੇ ਵਿੱਚ ਆਪਾਂ ਸਿੱਧਾ-ਸਿੱਧਾ ਦੇਖਿਆ ਜਾਵੇ ਤਾਂ 600 ਯੂਨਿਟ ਆਪਣੀ ਮਾਫਾ ਸਾਰੇ ਲੋਕਾਂ ਦੀ ਪਰ ਜਿਹੜੀ ਇਹ ਪਾਲਿਸੀ ਲੈ ਕੇ ਆਈ ਆ ਪੀਐਸਪੀ ਪੀਸੀਐਲ ਦੀ ਜ਼ਮੀਨ ਨੂੰ ਸੇਲ ਕਰਨ ਦੀ ਉਹ ਤੁਹਾ ਉਹਦਾ ਤੁਹਾਡੇ ਬਾਰੇ ਕੀ ਕਹਿਣਾ ਹੈ ਤੁਹਾਡਾ ਉਹਦੇ ਬਾਰੇ ਕੀ ਖਿਆਲ ਹੈ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਪਰ ਮੈਂ ਆਪਦਾ ਫਰਜ਼ ਨਿਭਾ ਚੁ ਲਿਆ ਵੀਡੀਓ ਬਣਾ ਕੇ ਹੁਣ ਤੁਸੀਂ ਆਪਦਾ ਫਰਜ਼ ਨਿਭਾਉਂਗੇ ਜਾਂ ਨਹੀਂ ਨਿਭਾਉਂਗੇ ਆਪਦੇ ਪੰਜਾਬ ਦੇ ਯੋਧਨ ਦੇ ਵਿੱਚ ਇਹ ਹੁਣ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ ਕਿਉਂਕਿ ਜੇਕਰ ਪੰਜਾਬ ਜਾਗੂਗਾ ਤਾਂ ਤਾਂ ਹੀ ਪੰਜਾਬ ਅੱਗੇ ਵਧੂਗਾ ਜੇਕਰ ਪੰਜਾਬ ਨੇ ਕਾਲਾ ਚਸ਼ਮਾ ਲਾ ਲਿਆ ਤਾਂ ਪੰਜਾਬ ਦੇ ਉੱਤੇ ਪ੍ਰਵਾਸੀ ਰਾਜ ਕਰਨਗੇ ਤੇ ਪ੍ਰਵਾਸੀ ਜੇਕਰ ਪੰਜਾਬ ਦੇ ਉੱਤੇ ਰਾਜ ਕਰਨਗੇ ਤੇ ਪੰਜਾਬ ਦੀਆਂ